ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਹੈਗੀ ਹੈ ਦੋਸਤੋ, jagraon mandi ਦੇ ਵਿੱਚ ਦੋਸਤੋ ਬਹੁਤ ਖੂਬਸੂਰਤ, ਬਹੁਤ ਵਧੀਆ ਦੋਸਤੋ ਐਕਸਟਰਾ ਆਰਡੀਨਰੀ ਦੀ ਲੈਂਥ ਹਾਈਟ ਦੀ ਦੋਸਤੋ ਜਿਹੜੀ nili ravi ਦੀ ਮੱਝ ਸੇਲ ਵਾਸਤੇ ਅਵੇਲੇਬਲ ਹੈਗੀ ਹੈ। ਸੋ ਕਿਸੇ ਮੇਰੇ ਵੀਰ ਭਰਾ ਨੇ ਇਹ ਮੱਝ ਖਰੀਦਣੀ ਹੈ ਦੋਸਤੋ, ਉੱਪਰ ਕੰਟੈਕਟ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਮੱਝ ਖਰੀਦ ਸਕਦੇ ਹੋ। ਸੋ ਦੋਸਤੋ, 23 ਤਰੀਕ ਦੀ jagraon mandi ਦੇ ਵਿੱਚ ਦੋਸਤੋ ਇਹ nili ravi ਦੀ ਮੱਝ ਜਿਹੜੀ ਪਹੁੰਚੀ ਸੀਗੀ, ਬਹੁਤ ਖੂਬਸੂਰਤ ਆ ਦੋਸਤੋ। ਬਾਡੀ ਸਟਰਕਚਰ ਤੋਂ ਵੇਖੀਏ ਤਾਂ ਬਹੁਤ ਵੱਡੇ ਕੱਦ ਕਾਠੀ ਦੀ ਦੋਸਤੋ ਇਹ ਜਿਹੜੀ ਮੱਝ ਸੀ nili ravi ਦੀ। ਅੱਜ ਤਕਰੀਬਨ ਦੋਸਤੋ 10 ਦਿਨ ਹੋ ਗਏ ਆ ਇਸ ਨੂੰ ਸੂਈ ਨੂੰ। ਮਗਰ ਜਿਹੜਾ ਮੇਲ ਕਾਫ ਆ ਦੋਸਤੋ, ਮਗਰ ਕੱਟਾ ਹੈ। ਬਾਕੀ ਥਣਾਂ ਦੀ ਕੁਆਲਿਟੀ ਬਹੁਤ ਖੂਬਸੂਰਤ ਆ ਦੋਸਤੋ, ਵੇਖਣਯੋਗ ਹਵਾਨਾ ਥਣ ਹੈਗੇ ਹਨ। ਬਾਕੀ ਤੁਸੀਂ ਮੌਕੇ ਤੇ ਆਪਣੀ ਚੁਆਈ ਦੀ ਤਸੱਲੀ ਕਰ ਸਕਦੇ ਹੋ। 14 ਲੀਟਰ ਦੋਸਤੋ ਬਿਲਕੁਲ ਮਿਲਕ ਤਿਆਰ ਹੈਗਾ ਇਸ ਦੇ ਥੱਲੇ। ਬਾਕੀ ਸਿੰਗ ਸੁੰਗ ਦੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ, ਮੂੰਹ ਮੱਥਾ, ਬਾਕੀ ਬਾਡੀ ਸਟਰਕਚਰ ਦੋਸਤੋ ਬਾਰ-ਬਾਰ ਕਹਿ ਰਹੇ ਆ, ਕੱਦ ਕਾਠੀ ਦੀ ਬਹੁਤ ਉੱਚੀ ਲੰਬੀ ਇਹ ਜਿਹੜੀ ਮੱਝ ਹੈਗੀ ਆ। ਤੀਜਾ ਸੂਆ ਦੋਸਤੋ ਸੂਈ ਆ, 10 ਦਿਨਾਂ ਦਾ ਸੂਆ ਹੋ ਗਿਆ ਸੂਈ ਨੂੰ, ਮਗਰ ਕੱਟਾ। ਬਾਕੀ ਜਿਹੜਾ ਮਿਲਕ ਆ ਦੁੱਧ ਉਹ 14 ਲੀਟਰ ਬਿਲਕੁਲ ਰੈਡੀ ਹੈਗਾ ਜੀ। ਕੋਈ ਮੇਰਾ ਵੀਰ ਭਰਾ ਆਵੇ ਮੌਕੇ ਤੇ ਤਸੱਲੀ ਕਰ ਸਕਦਾ, ਆਪਦੀ ਦੋ ਡੰਗ ਦੀ ਚੁਆਈ ਕਰ ਸਕਦਾ ਦੋਸਤੋ। ਇੱਕ ਡੰਗ ਦਾ 7 ਤੋਂ 7.5 ਲੀਟਰ ਦੁੱਧ ਵੀਰ ਹੋਣਾਂ ਵੱਲੋਂ ਕਿਹਾ ਗਿਆ। ਬਾਕੀ ਜਿਹੜੀ ਥਣਾਂ ਦੀ ਬਣਤਰ ਆ ਉਹ ਤੁਸੀਂ ਬਿਲਕੁਲ ਵੀਡੀਓ ਦੇ ਵਿੱਚ ਨਜ਼ਰ ਤੁਹਾਨੂੰ ਆ ਰਹੀ ਹੋਵੇਗੀ। ਸੋਹਣੇ ਥਣ ਆ ਦੋਸਤੋ, ਹਵਾਨੇ ਦੀ ਸਾਫ਼ ਆ, ਧੱਕ ਥੋੜ੍ਹੀ ਜਿਹੀ ਅੱਗੇ ਨੂੰ ਕਵਾਂਗੇ। ਬਾਕੀ ਜਿਹੜਾ ਮਿਲਕ ਦੋਸਤੋ 14 ਲੀਟਰ ਇਸ ਦੇ ਥੱਲੇ ਰੈਡੀ ਤੁਹਾਨੂੰ ਮਿਲ ਜੇਗਾ। ਸੋ ਮੁੱਲ ਜਿਹੜਾ ਦੋਸਤੋ 1,10,000 ਰੁਪਈਆ ਜਿਹੜੀ ਇਸ ਦੀ ਡਿਮਾਂਡ ਕਰਦੇ ਪਏ ਆ ਵੀਰ ਹੋਣੀ। ਬਾਕੀ ਮੌਕੇ ਤੇ ਮਾਣ ਤਾਣ ਜਿਹੜੇ ਆ ਖੁੱਲ੍ਹੇ ਕੀਤੇ ਜਾਣਗੇ, ਜ਼ਰੂਰ ਘਰ ਪਹੁੰਚੇ ਦਾ ਮਾਣ ਤਾਣ ਕੀਤਾ ਜਾਵੇਗਾ। ਸੰਪਰਕ ਨੰਬਰ ਆ ਦੋਸਤੋ ਉੱਪਰ ਦਿੱਤੇ ਹਨ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਜਿਹੜੀ ਮੱਝ ਖਰੀਦ ਸਕਦੇ ਹੋ। ਬਿਲਕੁਲ ਦੋਸਤੋ ਚੌਂ ਪੈਰਾਂ ਦੇ ਨਿਸ਼ਾਨ ਤੁਸੀਂ ਹਵਾਨੇ ਦੇ ਵੀ ਨਿਸ਼ਾਨ ਵੇਖ ਸਕਦੇ ਹੋ। ਪੂਛ ਵੀ ਦੋਸਤੋ ਬਿਲਕੁਲ ਉੱਪਰ ਤੱਕ ਵਾਈਟ ਹੈਗੀ ਆ। ਬਾਕੀ ਮੂੰਹ ਮੱਥੇ ਦੀ ਦੋਸਤੋ ਅੱਖ ਜਿਹੜੀ ਬਿੱਲੀ ਆ। ਸੋ ਹਵਾਨਾ ਜਿਹੜਾ ਬੈਕ ਤੋਂ ਆ ਦੋਸਤੋ, ਤੁਸੀਂ ਜ਼ਰੂਰ ਝਾਤੀ ਮਾਰ ਸਕਦੇ ਹੋ, ਵੇਖ ਸਕਦੇ ਹੋ, ਤਸੱਲੀ ਕਰ ਸਕਦੇ ਹੋ ਆਪਣੀ। ਸੋ ਜਿਸ ਮੇਰੇ ਵੀਰ ਭਰਾ ਨੂੰ ਦੋਸਤੋ ਇਹ ਜਿਹੜੀ ਮੱਝ ਪਸੰਦ ਆਵੇ, ਉਹ ਮੌਕੇ 'ਤੇ ਦੋ ਡੰਗ ਦੀ, ਤਿੰਨ ਡੰਗ ਦੀ ਚੁਆਈ ਆਪਦੀ ਤਸੱਲੀ ਨਾਲ ਤੁਸੀਂ ਖੁਦ ਕਰ ਸਕਦੇ ਹੋ। ਮੁੱਲ ਦੋਸਤੋ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ, 1,10,000 ਰੁਪਈਆ ਡਿਮਾਂਡ ਹੈਗੀ ਆ। ਬਾਕੀ ਮਾਣ ਤਾਣ ਜਿਹੜਾ ਉਹ ਪੂਰਾ ਕੀਤਾ ਜਾਵੇਗਾ। ਕੱਦ ਕਾਠੀ ਦੀ ਬਹੁਤ ਖੂਬਸੂਰਤ ਵਜਨ ਵਾਲੀ ਦੋਸਤੋ ਜਿਹੜੀ ਇਹ ਮੱਝ ਹੈਗੀ ਆ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।